ਪਹਿਲੀ ਗੱਲ ਤਾਂ ਜਿਹੜੀ ਘਟਨਾ ਆਈ ਹੈ ਬਹੁਤ ਹੀ ਨਿੰਦਨਯੋਗ ਤੇ ਮਾੜੀ ਘਟਨਾ ਹੋਈ ਹੈ ਨਹੀਂ ਹੋਣੀ ਚਾਹੀਦੀ ਇੱਕ ਨਾਲ ਹੀ ਤੇ ਗਲੀ ਦਾ ਰੌਲਾ ਅਕਸਰ ਹੀ ਪਿੰਡਾਂ ਦੇ ਵਿੱਚ ਰਹਿੰਦਾ ਹੁੰਦਾ ਸੋ ਇੰਨੀ ਛੋਟੀ ਚੀਜ਼ ਤੋਂ ਇੰਨੀ ਵੱਡੀ ਗੱਲ ਬਣ ਜਾਣੀ ਬਹੁਤ ਹੀ ਮਾੜੀ ਗੱਲ ਹੈ ਸੋ ਉਹਨੂੰ ਵਧੀਆ ਤਰੀਕੇ ਨਾਲ ਵੀ ਸੁਲਝਾਇਆ ਜਾ ਸਕਦਾ ਸੀ ਦੋਨੇ ਇਧਰਾਂ ਨੂੰ ਬਿਠਾ ਕੇ ਸੋ ਪਰ ਜਿਹੜਾ ਵੀ ਕੁਝ ਹੋਇਆ ਐਕਚੁਅਲ 'ਚ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਮੈਂ ਬਾਹਰ ਸੀਗਾ ਜਿੱਦ ਦਿਨ ਆਇਆ ਸੋ ਉਹ ਦਿਨ ਨੂੰ ਮੈਨੂੰ ਪਤਾ ਲੱਗਿਆ ਵੀ ਇਹ ਕਰਨਾਲੀ ਦੀ ਘਟਨਾ ਤੋਂ ਏਡੀ ਵੱਡੀ ਗੱਡੀ ਗੱਲ ਉਹ ਬਣ ਗਈ ਸੀ ਸੋ ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਦੋਨੀਆਂ ਧਿਰਾਂ ਸਾਡੀਆਂ ਨਹੀਂ ਆ ਹਾਲਾਂਕਿ ਜਿਹੜਾ ਸਰਪੰਚ ਬਣਿਆ ਮੁੰਡਾ ਉਹ ਮੇਰੇ ਨਾਲ ਜ਼ਰੂਰ ਗੱਲਬਾਤ ਕਰਦਾ ਰਹਿੰਦਾਗਾ ਅਕਸਰ ਹੀ ਤੇ ਪਰ ਫਿਰ ਵੀ ਮੈਂ ਜਾਊਗਾ ਭਾਵੇਂ ਦੂਜੀ ਧਿਰ ਵੀ ਹੈ ਤੇ ਭਾਵੇਂ ਸਰਪੰਚ ਵਾਲੀ ਇਹਨਾਂ ਦੋਨਾਂ ਦਾ ਕੰਪਰੋਮਾਈਜ਼ ਕਰਕੇ ਜਿਹੜਾ ਇਹ ਘਟਨਾ ਕਰਾਂ ਮੈਂ ਸਾਰੇ ਨੂੰ ਖਤਮ ਕਰ ਦਿੱਤਾ ਜਾਵੇ ਜਾਂ ਕਿ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਿਆ ਰਹੇ ਹ ਹੁਣ ਤੱਕ ਜੋ ਕਈ ਲੋਕਾਂ ਨੂੰ ਫੜਿਆ ਗਿਆ ਹੈ ਲਗਭਗ 50 ਦੇ ਕਰੀਬ ਲੋਕਾਂ ਨੂੰ ਫੜਿਆ ਗਿਆ ਜਿਦੇ ਵਿੱਚ ਮਾਈਨਰ ਵੀ ਨੇ ਔਰਤਾਂ ਵੀ ਨੇ ਅ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਜਾਂ ਹੁਣੇ ਮਾਮਲਾ ਕਦੋਂ ਤੱਕ ਸੋਲਝਣ ਦੇ आसार ਨੇ ਦੇਖੋ ਮੈਂ ਮੈਂ ਇਹ ਹੀ ਕਿਹਾ ਸੀਗਾ ਕਿ ਜਿਹੜੇ ਤਾਂ ਮਾਈਨਰ ਹੈ 18 ਸਾਲ ਤੋਂ ਘੱਟ ਨੇ ਬੱਚੇ ਨੇ ਉਹਨਾਂ ਨੂੰ ਔਰਤਾਂ ਨੂੰ ਜਾਂ ਜਿਹੜੇ ਮਤਲਬ ਹੈ ਹੀ ਨਹੀਂ ਸੀ ਉਹਨਾਂ ਨੂੰ ਵੀ ਕਈਆਂ ਨੂੰ ਫੜ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਜਿੰਨੇ ਵੀ ਪੀੜਤ ਲੋਕ ਨੇ ਜਾਂ ਜਿਹੜੇ ਵੀ ਇਸ ਕੇਸ ਦੇ ਵਿੱਚ ਹੋਏ ਨੇ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਵੀ ਮਿਲੂੰਗਾ ਇਹ ਉਹਨਾਂ ਨੂੰ ਜੋ ਵੀ ਉਹਨਾਂ ਦੀ ਸਹਾਇਤਾ ਕਰ ਸਕਦੇ ਹੋ ਉਹ ਵੀ ਕਰਾਂਗੇ ਤੇ ਪਰ ਇਹ ਦੋਨਾਂ ਤਰ੍ਹਾਂ ਦਾ ਜਿਹੜਾ ਇਹ ਮਸਲਾ ਇਹਨਾਂ ਦੋਨਾਂ ਤਰ੍ਹਾਂ ਨੂੰ ਬਿਠਾ ਕੇ ਮੈਂ ਕਿਹਾ ਇਹਨੂੰ ਸੌਲਟ ਆਊਟ ਕਰਕੇ ਤਾਂ ਖਤਮ ਕੀਤਾ ਜਾਵੇ ਤਾਂ ਕਿ ਜਿਹੜੇ ਪਿੰਡ ਦੇ ਵਿੱਚ ਭਾਈਚਾਰਾ ਉਹ ਬਣਿਆ ਰਹੇ ਆਪ ਕਿਸੇ ਵੱਧ ਤੋਂ ਵੱਧ ਘਰੀਆਂ ਨਾਲ ਵੀ ਗੱਲ ਹੋਈ ਹੈ ਜਾਂ ਐਸਐਸਪੀ ਨਾਲ ਜੀ ਹਾਂਜੀ ਮੈਂ ਕੀਤੀ ਸੀਗੀ ਗੱਲ ਸੋ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਆ ਜਿਹੜੇ ਬੱਚੇ ਆ ਜਾਂ ਔਰਤਾਂ ਜਾਂ ਕੁਝ ਜਿਹੜੇ ਬੰਦੇ ਆ ਜਿਹੜੇ ਬਿਨਾਂ ਗੱਲ ਤੋਂ ਫੜੇ ਗਏ ਆ ਸੋ ਉਹਨਾਂ ਨੂੰ ਛੱਡ ਦਿੱਤਾ ਜਾਵੇ ਲੀਨੀਅਟ ਰੱਖਿਆ ਜਾਵੇ ਉਹਨਾਂ ਨੂੰ ਤੇ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਸ਼ਾਂਤੀ ਆ ਜਿਹੜੀ ਬਣੀ ਰਹੇ ਸੋ ਇਹ ਵੀ ਸੀਗਾ ਵੀ ਇਸ ਕੇਸ ਨੂੰ ਜਲਦੋਂ ਜਲਦ ਸੌਟ ਆਊਟ ਕਰਕੇ ਦੋਨੇ ਧਿਰਾਂ ਦਾ ਸਮਝੌਤਾ ਕਰਾ ਕੇ ਤੇ ਪਿੰਡ ਚ ਭਾਈਚਾਰਾ ਜਿਹੜਾ ਉਹ ਬਰਕਰਾਰ ਰੱਖਿਆ ਜਾਵੇ ਠੀਕ ਹੈ ਸਰ